ਐਂਟੀ ਗੈਂਗਸਟਰ ਟਾਸਕ ਫੋਰਸ ਨੇ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਨੇ ਕਿ ਜ਼ੀਰਕਪੁਰ ਦੇ ਲੋਹਗੜ੍ਹ ਵਿਖੇ ਗੋਲੀਬਾਰੀ ਕੀਤੀ ਸੀ, ਜਿਨ੍ਹਾਂ ਦੀ ਪਛਾਣ ਜਸਕਰਨ ਸਿੰਘ ਉਰਫ ਜੱਸੀ ਲੋਧੀਪੁਰ, ਜੋਗਰਾਜ ਉਰਫ ਜੋਗਾ ਫਲੋਰੀਵਾਲ ਅਤੇ ਸੁਖਮਨਜੋਤ ਸਿੰਘ ਉਰਫ ਸੁਖਮਨ ਬਰਾੜ ਵਜੋਂ ਹੋਈ ਹੈ, ਜੋ ਕਿ ਹਰਵਿੰਦਰ ਸਿੰਘ ਰਿੰਦਾ ਦੇ ਸਾਥੀ ਗੈਂਗਸਟਰ ਸੋਨੂ ਖੱਤਰੀ ਦੇ ਕਰੀਬੀ ਸਨ। ਪੁਲਿਸ ਤੋਂ ਪ੍ਰਾਪਤ ਵੇਰਵਿਆਂ ਅਨੁਸਾਰ ਇਹ ਉਕਤ ਕਾਬੂ ਕੀਤੇ ਗਏ ਗੈਂਗਸਟਰਾਂ ਨੇ 21 ਜੁਲਾਈ ਨੂੰ ਸਥਾਨਕ ਲੋਹਗੜ੍ਹ ਖੇਤਰ ਵਿੱਚ ਸਥਿਤ ਮੈਟਰੋ ਪਲਾਜ਼ਾ ਵਿਖੇ ਨੌਜਵਾਨ ਇੰਦਰਜੀਤ ਸਿੰਘ ਵਾਸੀ ਨਵਾਂ ਸ਼ਹਿਰ ਤੇ ਗੋਲੀਬਾਰੀ ਕੀਤੀ ਸੀ, ਜਿਸ ਤੋਂ ਬਾਅਦ ਇਹ ਫਰਾਰ ਚੱਲ ਰਹੇ ਸਨ। ਐਂਟੀ ਗੈਂਗਸਟਰ ਟਾਸਕ ਫੋਰਸ ਦੇ ਸੰਦੀਪ ਗੋਇਲ ਨੇ ਦੱਸਿਆ ਕਿ ਪੂਰੇ ਭਾਰਤ ਵਿੱਚ ਇੱਕ ਆਪਰੇਸ਼ਨ ਚਲਾ ਕੇ AGTF Punjab ਨੇ ਕੇਂਦਰੀ ਏਜੰਸੀਆਂ ਨਾਲ ਤਾਲਮੇਲ ਕਰਕੇ ਗੈਂਗਸਟਰ ਅੱਤਵਾਦੀ ਹਰਵਿੰਦਰ ਰਿੰਦਾ ਜੀ ਦੇ ਨਜ਼ਦੀਕੀ ਸਹਿਯੋਗੀ ਸੋਨੂ ਖੱਤਰੀ ਦੁਆਰਾ ਸੰਚਾਲਿਤ ਤਿੰਨ ਭਗੌੜੇ ਗੈਂਗਸਟਰਾਂ ਨੂੰ ਨੇਪਾਲ ਬਾਰਡਰ ਤੋਂ ਗ੍ਰਿਫਤਾਰ ਕੀਤਾ ਹੈ।
ਅੱਜ ਮੈਂ ਤੁਹਾਨੂੰ ਇਸ ਬਾਰੇ ਬਰੀਫ ਕਰਨਾ ਚਾਹੁੰਦਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਅਮਨ ਸ਼ਾਂਤੀ ਜਿਹੜੀ ਹੈਗੀ ਹੈ ਸਟੇਟ ਨੂੰ ਸੂਬੇ ਵਿੱਚ ਕਾਇਮ ਕਰਨ ਲਈ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਅਤੇ ਸਾਡੇ ਏਡੀਜੀਪੀ ਸਾਹਿਬ ਐਸਟੀਐਫ ਦੀ ਹਦਾਇਤਾਂ ਅਨੁਸਾਰ ਅਸੀਂ ਵਚਨਬੱਧ ਹੈਗੇ ਹਾਂ। AGTF ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਜਿਸ ਦਾ ਉਦੇਸ਼ ਹੀ ਇਹ ਹੈਗਾ ਕਿ ਜਿਹੜੇ ਰੈਡੀਕਲਾਈਜ਼ਡ ਜਾਂ ਆਰਗੇਨਾਈਜ਼ਡ ਕ੍ਰਿਮੀਨਲਸ ਹੈਗੇ ਆ, ਉਹਨਾਂ ਨੂੰ ਖਤਮ ਕਰਨ ਦਾ ਹੈਗਾ ਅਤੇ ਉਹਨਾਂ ਨੂੰ ਐਜ਼ ਪਰ ਲਾਅ ਡੀਲ ਕਰਨ ਲਈ। ਇਸ ਦੇ ਲੜੀ ਦੇ ਵਿੱਚ ਹੀ ਅੱਜ ਅਸੀਂ ਤਿੰਨ ਸ਼ੂਟਰਸ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹ ਜਿਹੜੇ ਤਿੰਨ ਸ਼ੂਟਰਸ ਨੇ, ਇਹ ਸੋਨੂ ਖੱਤਰੀ ਜਿਹੜਾ ਗੈਂਗਸਟਰ ਹੈਗਾ, ਉਸ ਦੇ ਇਹ ਸ਼ੂਟਰਸ ਨੇ। ਜਿਹੜਾ ਸੋਨੂ ਖੱਤਰੀ ਹੈਗਾ, ਇਹ ਰੈਡੀਕਲਾਈਜ਼ਡ ਜਿਹੜਾ ਟੈਰਰਿਸਟ ਹੈਗਾ ਰਿੰਦਾ, ਜੋ ਕਿ ਪਾਕਿਸਤਾਨ ਬੇਸਡ ਹੈਗਾ, ਉਸ ਦਾ ਇਹ ਬਹੁਤ ਕਰੀਬੀ ਦਾ ਐਸੋਸੀਏਟ ਹੈਗਾ। ਇਹ ਜਿਹੜੇ ਤਿੰਨ ਸ਼ੂਟਰ ਜਿਹੜੇ ਅਸੀਂ ਅੱਜ ਫੜੇ ਨੇ, ਉਹਨਾਂ ਦੇ ਵਿੱਚ ਇੱਕ ਸੁਖਮਨ ਬਰਾੜ ਹੈਗਾ, ਇੱਕ ਤੁਹਾਡਾ ਹੈਗਾ ਜੋਗਰਾਜ ਸਿੰਘ ਜੋਗਾ ਅਤੇ ਇੱਕ ਲੋਧੀਵਾਲ, ਜੱਸਾ ਲੋਧੀਵਾਲ। ਠੀਕ ਹੈ, ਇਹ ਜਿਹੜੇ ਸ਼ੂਟਰਸ ਹੈਗੇ ਨੇ, ਇਹ ਗੁਰੂਗ੍ਰਾਮ ਅਤੇ ਇੰਡੋ ਨੇਪਾਲ ਬਾਰਡਰ ਸੰਜੋਲੀ, ਜ਼ਿਲ੍ਹਾ ਗੋਰਖਪੁਰ, ਯੂਪੀ ਤੋਂ ਗ੍ਰਿਫਤਾਰ ਕੀਤੇ ਨੇ। ਅਤੇ ਇਹ ਜਿਹੜੇ ਸ਼ੂਟਰਸ ਨੇ, ਇਹ ਜਦੋਂ ਕਿ ਜਿਹੜੀ ਮੁੱਢਲੀ ਤਫਤੀਸ਼ ਹੈ, ਇਹ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਇਹ ਜਿਹੜੇ ਸ਼ੂਟਰਸ ਨੇ, ਇਹ ਹੁਣ ਦਾ ਮੁੱਢਲੀ ਤਫਤੀਸ਼ ਦੀ ਗੱਲ ਕਰ ਰਹੇ ਹਾਂ ਕਿ ਹਾਲੇ ਤੱਕ ਇਹਨਾਂ ਦੀ ਪੰਜ ਕਤਲ ਕੇਸਾਂ ਦੇ ਵਿੱਚ ਸ਼ਮੂਲੀਅਤ ਜਿਹੜੀ ਹੈਗੀ ਹੈ ਉਹ ਨਜ਼ਰ ਆਈ ਹੈ ਅਤੇ 7-8 ਜਿਹੜੇ ਇਰਾਦਾ ਕਤਲ ਦੇ ਕੇਸ ਨੇ, ਉਹਨਾਂ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਆਈ ਹੈ ਤੇ ਗਹਿਨ ਜਾਂਚ ਹੋਏਗੀ, ਉਸ ਤੋਂ ਬਾਅਦ ਹੀ ਸਾਰਾ ਕੁਝ ਅਸੀਂ ਇਹਨਾਂ ਦਾ ਤੁਹਾਨੂੰ ਵਿਸਤਾਰਪੂਰਵਕ ਦੱਸ ਸਕਾਂਗੇ।
ਸਰ, ਇਹਨਾਂ ਤੋਂ ਰਿਕਵਰੀ ਕੀ ਕੀ ਹੋਈ ਹੈ?
ਕਨੈਕਸ਼ਨ ਆ ਰਹੇ ਹੈ?
ਰਿਕਵਰੀ ਕੀ ਕੀ ਹੋਈ ਹੈ ਸਰ?
ਇਹਨਾਂ ਤੋਂ ਫਿਲਹਾਲ ਸਾਡੇ ਕੋਲੇ ਤਿੰਨ ਫੋਰਨ ਮੇਡ ਸੋਫਿਸਟੀਕੇਟਡ ਵੈਪਨਸ ਇਹਨਾਂ ਤੋਂ ਰਿਕਵਰ ਹੋਏ ਨੇ ਜੀ। ਤੇ ਜਿਹੜੀ ਇਹਦੇ ਵਿੱਚ ਜਿਹੜੀ ਮੇਨ ਗੱਲ ਸੀਗੀ, ਇਹ ਜਿਹੜਾ ਸਾਰਾ ਜਿਹੜਾ ਗੈਂਗ ਹੈ ਦੁਆਬੇ ਦੇ ਵਿੱਚ, ਜਿਹੜੇ ਇਹ ਸੋਨੂ ਖੱਤਰੀ ਜਿਹੜੇ 20 ਤੋਂ 30 ਸਾਲਾਂ ਦੇ ਜਿਹੜੇ ਹੈਗੇ ਆ ਮੁੰਡਿਆਂ ਨੂੰ ਵਰਗਲਾ ਕੇ ਅਤੇ ਉਹਨਾਂ ਨੂੰ ਪ੍ਰਲੋਭਨ ਦੇ ਕੇ ਆਪਣੇ ਗੈਂਗ ਦੇ ਵਿੱਚ ਸ਼ਾਮਲ ਕਰਦਾ ਹੈ, ਜਿਹੜਾ ਕਿ ਇੱਕ ਲੋੜੀਂਦਾ ਸਾਨੂੰ ਇੱਕ ਕ੍ਰਿਮੀਨਲ ਹੈਗਾ, ਜਿਹੜਾ ਕਿ ਹੁਣ ਫੇਕ ਪਾਸਪੋਰਟ ਤੇ ਸਾਡੀ ਜਾਣਕਾਰੀ ਦੇ ਅਨੁਸਾਰ US ਦੇ ਵਿੱਚ ਆਪਣੇ ਆਪ ਨੂੰ ਉਸਨੇ ਲੁਕੋ ਕੇ ਰੱਖਿਆ ਹੋਇਆ ਹੈਗਾ ਅਤੇ ਉਸਨੇ ਇਹਨਾਂ ਨੂੰ ਇਹੀ ਪ੍ਰਲੋਭਨ ਦੇ ਕੇ, ਪੈਸੇ ਦਾ ਪ੍ਰਲੋਭਨ ਦੇ ਕੇ ਅਤੇ ਪਾਸਪੋਰਟਸ ਨੂੰ ਫੇਕ ਪਾਰਟਿਕੂਲਰਸ ਉੱਤੇ ਬਣਵਾ ਕੇ ਇਹਨਾਂ ਨੂੰ ਬਾਹਰ ਕੱਢਣ ਦਾ ਜਿਹੜਾ ਲਾਲਚ ਦੇ ਕੇ ਆਪਣੇ ਗੈਂਗ ਦੇ ਵਿੱਚ ਸ਼ਾਮਲ ਕੀਤਾ ਹੋਇਆ ਹੈ ਅਤੇ ਇਹਨਾਂ ਸ਼ੂਟਰਾਂ ਤੋਂ ਇਹ ਕੰਟਰੈਕਟ ਕਿਲਿੰਗਸ ਕਰਵਾਉਂਦਾ ਹੈ। ਆਪਣੇ ਗੈਂਗ ਜਿਹੜੇ ਇਹਦੇ ਗੈਂਗ ਦੇ ਜਿਹੜੇ ਉਲਟ ਬੰਦੇ ਚੱਲਦੇ ਨੇ, ਉਹਨਾਂ ਉੱਤੇ ਇਹ ਇਹਨਾਂ ਤੇ ਅਟੈਕ ਲਵਾਉਂਦਾ ਹੈ ਅਤੇ ਇਸ ਦੀ ਆੜ ਦੇ ਵਿੱਚ ਇਹ ਆਪਣਾ ਬਹੁਤ ਵੱਡੇ ਪੱਧਰ ਤੇ ਡਰੱਗ ਕਾਰਟਲ ਵੀ ਚਲਾ ਰਿਹਾ ਹੈ ਰਿੰਡੇ ਦੇ ਨਾਲ ਮਿਲੀ ਭੁਗਤ ਦੇ ਨਾਲ।
ਸਰ, ਇਹ ਮੈਟਰੋ ਪਲਾਜ਼ਾ ਤੇ ਜਿਹੜਾ ਹੋਇਆ ਸੀਗਾ ਫਾਇਰਿੰਗ, ਇਸ ਮਾਮਲੇ 'ਚ ਵੀ ਇਨਵੋਲਵਮੈਂਟ ਹੈਗੀ ਇਹਨਾਂ ਦੀ?
ਜਿਹੜਾ 21/7 ਨੂੰ ਜਿਹੜਾ ਦਿਨ ਦਿਹਾੜੇ ਜਿਹੜਾ ਮੈਟਰੋ ਪਲਾਜ਼ਾ ਦੇ ਵਿੱਚ ਜ਼ੀਰਕਪੁਰ ਦੇ ਵਿੱਚ ਇੰਦਰ ਨਾਮ ਦੇ ਮੁੰਡੇ ਉੱਤੇ ਜਿਹੜਾ ਅਟੈਕ ਕੀਤਾ ਗਿਆ ਸੀਗਾ, ਇਹ ਜੱਸਾ ਇੱਕ ਮਾਲੂਵਾਲੀਆ ਹੈਗਾ, ਉਹ US based ਹੈਗਾ। ਉਸ ਦਾ ਕੋਈ ਇਸ ਨਾਲ ਕੋਈ ਪਰਸਨਲ ਰੰਜਿਸ਼ ਸੀਗੀ। ਉਸਨੇ ਸੋਨੂ ਖੱਤਰੀ ਨਾਲ ਸੰਪਰਕ ਸਥਾਪਿਤ ਕੀਤਾ ਅਤੇ ਇਹਨੂੰ ਅਸੀਂ ਸੁਪਾਰੀ ਕਿਲਿੰਗ ਕਹਿ ਸਕਦੇ ਹਾਂ। ਆਪਦੇ ਵੱਲੋਂ ਤਾਂ ਸੁਪਾਰੀ ਕਿਲਿੰਗ ਕਰਨ ਆਏ ਸੀਗੇ। ਕਾਫੀ ਉਹਨਾਂ ਨੇ ਉਹਦੇ ਮਤਲਬ ਚੈਸਟ ਤੇ ਗੋਲੀ ਵੱਜੀ ਹੈਗੀ ਆ, ਹਲੇ ਵੀ ਉਹ ਆਪਣੇ ਉਪਚਾਰ ਅਧੀਨ ਹੈਗਾ ਤੇ ਉਸ ਦਾ ਜਿਹੜਾ ਮੇਨ ਸ਼ੂਟਰ ਸੀਗਾ ਸੁਖਮਨ ਬਰਾੜ, ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿੱਤਾ।
ਤੇ ਸਰ ਹੁਣ